ਮੈਨੂੰ ਇਸ ਗੱਲ ਦਾ ਦੁੱਖ ਹੈ ਕਿ ਜਿਹੜੀ ਆ ਬੀਬੀ ਹੁਣ ਐਮਪੀ ਬਣ ਗਈ ਹੈ, ਇਹ ਹਮੇਸ਼ਾ ਸਿੱਖਾਂ ਦੇ ਖਿਲਾਫ ਹੀ ਇਹਦੇ ਬਿਆਨ ਆਉਂਦੇ ਨੇ। ਭਾਵੇਂ ਸਾਡੀ ਮਾਤਾਵਾਂ ਜਿਹੜੀ ਬਾਰਡਰਾਂ 'ਚ ਬੈਠ ਕੇ ਕਿਸਾਨਾਂ ਦੇ ਹੱਕਾਂ ਵਾਸਤੇ ਉੱਥੇ ਧਰਨੇ ਮਾਰ ਰਹੀ ਸੀ, ਉਹਨਾਂ ਵਾਸਤੇ ਵੀ ਮੰਦ ਸ਼ਬਦਾਵਲੀ। ਉਹਦੇ ਬਾਅਦ ਜਿਹੜੀ ਇੱਕ ਸੀਆਰਪੀਐਫ ਦੀ ਜਵਾਨ ਆਪਦੀ ਡਿਊਟੀ ਕਰ ਰਹੀ ਸੀ ਏਅਰਪੋਰਟ, ਉਹਦੇ ਨਾਲ ਵੀ ਇਹਦੀ ਹੱਥਾਪਾਈ ਹੋਈ ਹੈਗੀ। ਤੇ ਹੁਣ ਇਹੋ ਜਿਹੇ ਬਿਆਨ ਕਰਕੇ ਹੁਣ ਪਿਕਚਰਾਂ 'ਚ ਵੀ ਇਹ ਇਹੋ ਜਿਹੇ ਕੰਮਕਾਜ ਕਰਦੀ ਜਿਹਦੇ ਵਿੱਚ ਸਿੱਖਾਂ ਨੂੰ ਮਾੜੀ ਤਰੀਕੇ ਨਾਲ ਦਿਖਾਇਆ ਜਾਂਦਾ। ਹੁਣ ਇੱਕ ਫਿਰ ਕਿਸਾਨਾਂ ਬਾਰੇ ਹੋਰ ਇੱਕ ਇਹਨੇ ਬਿਆਨ ਦਿੱਤਾ ਜਿੱਥੇ ਇਹਦੀ ਪਾਰਟੀ ਨੇ ਇਹਨੂੰ ਟੋਕਣਾ ਪਿਆ। ਲੇਕਿਨ ਜਦ ਸਿੱਖਾਂ ਬਾਰੇ ਕਹਿੰਦੀ ਹੈ ਜਾਂ ਪੰਜਾਬੀਆਂ ਬਾਰੇ ਕਹਿੰਦੀ ਹੈ, ਤਾਂ ਕਿਉਂ ਨਹੀਂ ਇਹਦੀ ਪਾਰਟੀ ਇਹਨੂੰ ਟੋਕਦੀ ਹੈ? ਕੀ ਇਹਦੇ ਵਾਸਤੇ ਭਾਜਪਾ ਦੀ ਸ਼ਹਿ ਹੈਗੀ ਕਿ ਵੀ ਤੂੰ ਸਿੱਖਾਂ ਬਾਰੇ ਬੋਲੀ ਚੱਲ, ਤੂੰ ਕਿਸਾਨਾਂ ਬਾਰੇ ਬੋਲੀ ਚੱਲ, ਜਾਂ ਤੂੰ ਇਹੋ ਜਿਹੀ ਪਿਕਚਰਾਂ 'ਚ ਤੂੰ ਕੰਮ ਕਰ? ਐਮਰਜੈਂਸੀ ਵਰਗੀ ਜੇ ਪਿਕਚਰ ਆਈ ਹੈ ਜੋ ਸਿੱਖਾਂ ਨੂੰ ਮਾੜੇ ਤਰੀਕੇ ਦੇ ਨਾਲ ਦਿਖਾਇਆ ਗਿਆ ਹੈ, ਕੋਈ ਸਿੱਖ ਬਰਦਾਸ਼ਤ ਨਹੀਂ ਕਰੂਗਾ। ਬਲਕਿ ਮੈਂ ਤਾਂ ਕਵਾਂਗੀ ਇਹ ਪਿਕਚਰ ਦੇ ਆਉਣ ਦੇ ਨਾਲ ਜੇ ਸਭ ਤੋਂ ਪਹਿਲੇ ਇਹਨਾਂ ਤੋਂ ਐਸਜੀਪੀਸੀ ਤੋਂ ਦਿਖਾਣੀ ਚਾਹੀਦੀ ਹੈ ਕਿ ਸਿੱਖਾਂ ਖਿਲਾਫ ਕੋਈ ਚੀਜ਼ ਹੈ, ਤੁਸੀਂ ਉਸ ਚੀਜ਼ ਨੂੰ ਕੱਟ ਦਿਓ। ਕਿਉਂ ਤੁਸੀਂ ਇੱਕ ਕਮਿਊਨਿਟੀ ਨੂੰ, ਜਿਹੜੀ ਕਮਿਊਨਿਟੀ ਸਭ ਤੋਂ ਵੱਧ ਯੋਗਦਾਨ ਢਿੱਡ ਭਰਨ 'ਚ ਪਾਉਂਦੀ ਹੈ, ਜੇ ਤੁਸੀਂ 80 ਕਰੋੜ ਲੋਕਾਂ ਦਾ ਢਿੱਡ ਤੁਸੀਂ ਕਹਿੰਦੇ ਹੋ ਅਸੀਂ ਇਹਨਾਂ ਨੂੰ ਫ੍ਰੀ ਰਾਸ਼ਨ ਦਿੰਦੇ ਨੇ, ਤੇ ਸਭ ਤੋਂ ਵੱਡਾ ਯੋਗਦਾਨ ਉਸ ਰਾਸ਼ਨ ਦੇਣ 'ਚ ਤੇ ਸਿੱਖ ਕੌਮ ਦਾ ਤੇ ਸਿੱਖ ਕਿਸਾਨਾਂ ਦਾ, ਪੰਜਾਬ ਦੇ ਕਿਸਾਨਾਂ ਦਾ ਹੈਗਾ। ਤੇ ਕਿਉਂ ਫਿਰ ਇਹਨਾਂ ਪੰਜਾਬੀਆਂ ਨੂੰ ਤੁਸੀਂ ਮਾੜੀ ਲਾਈਟ 'ਚ ਦਿਖਾ ਕੇ ਲੋਕਾਂ ਦੇ ਮਨਾਂ 'ਚ ਇਹਨਾਂ ਦੇ ਪ੍ਰਤੀ ਨਫ਼ਰਤ ਪੈਦਾ ਕਰਦੇ ਹੋ? ਹਿੱਸਾ ਕੱਢ ਦਿਓ, ਸਭ ਦੇ ਸਾਥ ਦਾ, ਸਭ ਦੇ ਗੱਲਾਂ ਕਰਦੇ ਹੋ ਕਿ ਸਾਰਿਆਂ ਨੂੰ ਨਾਲ ਲੈ ਕੇ ਚੱਲਦੇ ਆ, ਤੇ ਕਿਉਂ ਸਿੱਖਾਂ ਨੂੰ ਕਿਉਂ ਤੁਸੀਂ ਟਾਰਗੇਟ ਕਰਦੇ ਹੋ? ਉਹ ਹਿੱਸਾ ਕੱਟ ਦਿਓ। ਤੇ ਜੇ ਨਹੀਂ ਕੱਟਣਗੇ ਤੇ ਸਿੱਖਾਂ ਦੇ ਖਿਲਾਫ ਕੋਈ ਕਿਹੜਾ ਸਿੱਖ ਬਰਦਾਸ਼ਤ ਕਰੂਗਾ? ਅਸੀਂ ਤਾਂ ਪੰਜਾਬ 'ਚ ਨਾ ਕੋਈ ਦੇਖਣ ਨੂੰ ਰਾਜ਼ੀ ਹੋਊਗਾ, ਨਾ ਕੋਈ ਚੱਲਣ ਦਊਗਾ। ਮੈਂ ਤਾਂ ਲੋਕਾਂ ਨੂੰ ਅਪੀਲ ਕਰਦੀ ਹਾਂ, ਤੁਸੀਂ ਪੰਜਾਬ ਦੇ ਰਹਿਣ ਵਾਲੇ ਹੋ, ਜੇ ਪੰਜਾਬ ਦਾ ਸਾਡਾ ਭੈਣ ਭਰਾ ਕੋਈ ਹੋਏ, ਕੋਈ ਵੀ ਕਮਿਊਨਿਟੀ ਸਾਡੇ ਪੰਜਾਬ ਦੇ, ਭਾਵੇਂ ਹਿੰਦੂ ਹੋਣ, ਭਾਵੇਂ ਸਿੱਖ, ਭਾਵੇਂ ਮੁਸਲਮਾਨ, ਭਾਵੇਂ ਈਸਾਈ, ਕਿਸੇ ਦੇ ਖਿਲਾਫ, ਪੰਜਾਬੀਆਂ ਦੇ ਖਿਲਾਫ ਜੇ ਉਹਨਾਂ ਨੂੰ ਗਲਤ ਨਜ਼ਰੀਏ ਦੇ ਨਾਲ ਪੇਸ਼ ਕੀਤਾ ਗਿਆ, ਇਹੋ ਜਿਹੀ ਪਿਕਚਰਾਂ ਨੂੰ ਸਾਨੂੰ ਬਾਇਕਾਟ ਕਰਨਾ ਚਾਹੀਦਾ ਹੈ, ਦੇਸ਼ ਭਰ 'ਚ ਬਾਇਕਾਟ ਕਰਨਾ ਚਾਹੀਦਾ ਹੈ। ਤੇ ਮੈਂ ਸਿਨੇਮਾ ਹਾਲ ਵਾਲਿਆਂ ਨੂੰ ਵੀ ਕਵਾਂਗੀ ਕਿ ਤੁਸੀਂ ਇਹੋ ਜਿਹੀ ਪਿਕਚਰਾਂ ਨਾ ਦਿਖਾਓ ਜਿਹਦੇ ਨਾਲ ਲੋਕਾਂ ਦੇ ਮਨਾਂ ਨੂੰ ਠੇਸ ਪਹੁੰਚੇ ਤਾਂ ਕੱਲ੍ਹ ਮਾਹੌਲ ਖਰਾਬ ਹੋਏ। ਅੱਗੇ ਹੀ ਸਾਡੇ ਪੰਜਾਬ 'ਚ ਅਮਨ ਸ਼ਾਂਤੀ ਕੀ, ਕਾਨੂੰਨ ਵਿਵਸਥਾ ਵਰਗੀ ਕੋਈ ਚੀਜ਼ ਹੀ ਨਹੀਂ ਹੈ। ਲੋਕਾਂ ਦੇ ਘਰਾਂ ਦੇ ਵਿੱਚ ਜਾ ਕੇ ਤਾਂ ਲੋਕੀ ਗੋਲੀ ਮਾਰੀਆਂ ਦਿਨ ਦਿਹਾੜੇ। ਵੱਡੇ ਵੱਡੇ ਸਿੰਗਰ ਹੋਣ, ਭਾਵੇਂ ਖਿਡਾਰੀ ਹੋਣ, ਭਾਵੇਂ ਆਮ ਇਨਸਾਨ ਆਪਦੇ ਦੁਕਾਨ ਦੇ ਬਾਹਰ ਬੈਠੇ ਹੋਏ, ਕਿਹਨੂੰ ਗੋਲੀ ਮਾਰ ਕੇ ਤੁਰ ਜਾਂਦਾ। ਇੱਥੇ ਤੱਕ ਕਾਨੂੰਨ ਵਿਵਸਥਾ, ਅੱਜ ਮੁੱਖ ਮੰਤਰੀ ਨੂੰ ਵੀ ਬੁਲਟ ਪ੍ਰੂਫ ਸ਼ੀਸ਼ਾ ਲਾ ਕੇ ਉਹਨੂੰ ਆਪ ਦਾ 15 ਅਗਸਤ ਦਾ ਭਾਸ਼ਣ ਦੇਣਾ ਪੈਂਦਾ ਹੈ। ਤੇ ਇਹਦੇ ਨਾਲ ਤਾਂ ਸਾਫ਼ ਹੈ ਕਿ ਮੁੱਖ ਮੰਤਰੀ ਸੁਰੱਖਿਅਤ ਨਹੀਂ ਤਾਂ ਲੋਕਾਂ ਨੇ ਕੀ ਸੁਰੱਖਿਅਤ ਰਹਿਣਾ। ਉੱਪਰੋਂ ਤੁਸੀਂ ਇਹੋ ਜਿਹੀ ਪਿਕਚਰਾਂ ਜੇ ਦਿਖਾਓਗੇ ਹਾਲ 'ਚ ਜਿਹਦੇ ਨਾਲ ਹੋਰ ਭਾਵਨਾਵਾਂ ਭੜਕਣਗੀਆਂ ਤੇ ਤੁਸੀਂ ਹੋਰ ਅੱਗ ਲਾਓਗੇ, ਤੇ ਉਸ ਅੱਗ 'ਚ ਨਾ ਕੋਈ ਲੀਡਰ, ਨਾ ਕੋਈ ਕੰਗਨਾ ਰਣੌਤ, ਨਾ ਕੋਈ ਭਾਜਪਾ, ਆਮ ਲੋਕਾਂ ਦਾ ਨੁਕਸਾਨ ਹੋਗਾ। ਸੋ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਨਾ ਹੀ ਭਾਜਪਾ ਨੂੰ, ਨਾ ਹੀ ਇਹ ਬੀਬੀ ਨੂੰ, ਤਾਂ ਨਾ ਹੀ ਕਿਸੇ ਸੈਂਸਰ ਬੋਰਡ ਨੂੰ ਇਹੋ ਜਿਹੀ ਚੀਜ਼ਾਂ ਕੋਈ ਅਲਾਉ ਕਰਨੀ ਚਾਹੀਦੀ ਹੈ ਜਿਹਦੇ ਨਾਲ ਅਮਨ ਸ਼ਾਂਤੀ, ਭਾਈਚਾਰਕ ਸਾਂਝ ਵਿੱਚ ਕੋਈ ਦਰਾਰ ਆਏ।